ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਸਾਨ ਭਰਾਵੋ, ਤੁਸੀਂ ਸਾਰੇ ਸਮਝਦਾਰ ਹੋ। ਇਹ ਵੀਡੀਓ ਆਪਾਂ ਕੋਈ ਮਤਲਬ ਇਸ ਤਰ੍ਹਾਂ ਨਹੀਂ ਪਾ ਰਹੇ ਕਿ ਕਿਸਾਨ ਭਰਾਵਾਂ ਨੂੰ ਕੋਈ ਸਮਝ ਨਹੀਂ ਹੈਗੀ। ਇਹ ਵੀਡੀਓ ਆਪਾਂ ਇੱਕ ਬੇਨਤੀ ਕਰਨ ਵਾਸਤੇ ਪਾ ਰਹੇ ਹਾਂ ਵੀ ਕਿਸਾਨ ਭਰਾਵੋ, ਜਿਹੜੀ ਕਣਕ ਆਪਾਂ ਤੂੜੀ ਵਾਲੀ ਮਸ਼ੀਨ ਦੇ ਵਿੱਚੋਂ ਕੱਢਦੇ ਆਂਗੇ, ਉਹ ਕਣਕ ਜੇ ਆਪਾਂ ਕਿਸੇ ਹੋਰ ਕੰਮ ਦੇ ਲਈ ਵਰਤੀ ਜਾਈਏ ਤਾਂ ਵਧੀਆ, ਪਰ ਜੇ ਆਪਾਂ ਪਸ਼ੂਆਂ ਨੂੰ ਪਾਉਣ ਦੇ ਲਈ ਵਰਤਦੇ ਹਾਂ ਦੋਸਤੋ, ਇਹ ਬਿਲਕੁਲ ਵੀ ਨਹੀਂ ਵਰਤਣੀ ਚਾਹੀਦੀ ਆ। ਤੁਸੀਂ ਦੇਖ ਹੀ ਰਹੇ ਹੋ ਵੀ ਕਣਕ ਦੇ ਵਿੱਚੋਂ ਤੂੜੀ ਵਾਲੀ ਮਸ਼ੀਨ ਜਾਂ ਰੀਪਰ ਦੇ ਵਿੱਚੋਂ ਆ ਜਿਹੜਾ ਲੋਹਾ ਨਿਕਲਦਾ ਹੈਗਾ, ਇਹ ਕਿੰਨਾ ਭਿਆਨਕ ਹੈ। ਚਲੋ ਜਿਹੜਾ ਤਾਂ ਕੋਈ ਮੋਟਾ ਹੈ ਦੋਸਤੋ ਲੋਹਾ, ਉਹ ਤਾਂ ਆਪਾਂ ਕੱਢ ਦਿੰਦੇ ਹਾਂ, ਪਰ ਜਿਹੜਾ ਕੋਈ ਬਰੀਕ ਹੈ ਜਮਾਂ ਦਾਣੇ ਵਰਗੇ, ਉਹ ਨਹੀਂ ਨਿਕਲਦਾ। ਸੋ ਬੇਨਤੀ ਹੈ ਦੋਸਤੋ ਵੀ ਜੇਕਰ ਆਪਾਂ ਇਹ ਕਣਕ ਦੀ ਵਰਤੋਂ ਪਸ਼ੂਆਂ ਦੇ ਲਈ ਨਾ ਕਰੀਏ ਤਾਂ ਬਾਹਲੀ ਵਧੀਆ ਗੱਲ ਹੈ ਜੀ, ਕਿਉਂਕਿ ਜੇ ਪਸ਼ੂ ਲੋਹਾ ਖਾਣਗੇ ਤਾਂ ਨੁਕਸਾਨ ਹੀ ਨੁਕਸਾਨ ਹੈ। ਬਰੀਕ ਤੋਂ ਬਰੀਕ, ਮੋਟੇ ਤੋਂ ਮੋਟਾ ਲੋਹਾ ਇਹਦੇ ਵਿੱਚ ਆ ਜਾਂਦਾ ਜੀ, ਬਲੇਡ ਤੱਕ ਟੁੱਟ ਕੇ ਵੀ ਆ ਜਾਂਦੇ ਨੇ। ਸੋ ਇਹ ਸਾਰੇ ਕਿਸਾਨ ਵੀ ਸਿਆਣੇ ਹੀ ਨੇ, ਸਭ ਨੂੰ ਪਤਾ ਹੀ ਹੈਗਾ ਵੀ ਇਹ 'ਚ ਲੋਹਾ ਜ਼ਰੂਰ ਆਉਂਦਾ ਹੈਗਾ, ਕਿਉਂਕਿ ਆਪਾਂ ਇਸ ਧੰਦੇ ਦੇ ਨਾਲ ਜੁੜੇ ਹੋਏ ਹਾਂ। ਪਰ ਦੋਸਤੋ, ਹੱਥ ਜੋੜ ਕੇ ਬੇਨਤੀ ਹੈ ਵੀ ਇਸ ਕਣਕ ਨੂੰ ਪਸ਼ੂਆਂ ਦੇ ਲਈ ਨਾ ਵਰਤੋ, ਕਿਉਂਕਿ ਕਿਤੇ ਨਾ ਕਿਤੇ ਜਾ ਕੇ ਇਹ ਚੀਜ਼ ਨੁਕਸਾਨ ਦਾ ਘਰ ਜ਼ਰੂਰ ਬਣਦੀ ਹੈ। ਸੋ ਤੁਸੀਂ ਸਾਰੇ ਸਿਆਣੇ ਹੋ, ਇਹ ਆਪਾਂ ਇੱਕ ਬੇਨਤੀ ਦੇ ਤੌਰ 'ਤੇ ਵੀਡੀਓ ਪਾਈ ਹੈ। ਜਿਹੜੇ ਵੀਰਾਂ ਨੂੰ ਇਹ ਵੀਡੀਓ ਵਧੀਆ ਲੱਗੀ ਜਾਂ ਆਪਣੀ ਇਹ ਗੱਲ ਵਧੀਆ ਲੱਗੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਅਤੇ ਆਪਣੇ ਚੈਨਲ ਨੂੰ subscribe ਜ਼ਰੂਰ ਕਰ ਲਿਓ ਦੋਸਤੋ, ਤਾਂ ਕਿ ਆਪਾਂ ਅਗਲੀ ਵੀਡੀਓ ਜਾਂ ਕੋਈ ਹੋਰ ਨਵੀਂ ਵੀਡੀਓ ਤੁਹਾਡੇ ਤੱਕ ਲੈ ਕੇ ਆ ਸਕੀਏ। ਧੰਨਵਾਦ ਜੀ।